ਸਾਡੀਆਂ ਸਰਕਾਰਾਂ ਨੂੰ ਪ੍ਰਸ਼ਾਸਨ ਨੂੰ ਲੋਕਾਂ ਨੂੰ ਧਿਆਨ ਦੇਣ ਦੀ ਲੋੜ ਆ ਪਤਾ ਨਹੀਂ ਹਜ਼ਾਰਾਂ ਹੀ ਘਰ ਇਹਨਾਂ ਹਾਦਸਿਆਂ ਦੇ ਕਰਕੇ ਉਜੜੇ ਆ ਔਰ ਕਿੰਨੇ ਨੂੰ ਤਾਂ ਮੈਂ ਜਾਣਦਾ ਆ ਜਿਹੜੇ ਚਲੋ ਰਾਜੀਤ ਦਾ ਨਾਮ ਐਡਾ ਵੱਡਾ ਸੀ ਤਾਂ ਉਹ ਬਹੁਤ ਜ਼ਿਆਦਾ ਉਮਰ ਕੇ ਸਾਹਮਣੇ ਆਇਆ ਪਰ ਪਤਾ ਨਹੀਂ ਕਿੰਨੇ ਘਰਾਂ ਦੇ ਚਰਾਗ ਇਦਾਂ ਉਹ ਜਿਹੜੇ ਆਵਾਰਾ ਇਸ਼ਾਨ ਮੈਂ ਕਹਿੰਦਾ ਇਹ ਤਾਂ ਮਤਲਬ ਜੰਦੂਤ ਹੀ ਘੁੰਮ ਰਹੇ ਆ ਇਸ਼ਾਨ ਥੋੜਾ ਜੀ ਗੁਰਦਸਪ ਸਿੰਘ ਪੰਜਾਬੀ ਇੰਡਸਟਰੀ ਨੂੰ ਕਿੰਨਾ ਘਟਾ ਪਿਆ ਜੀ ਕਾਟਾ ਤਾਂ ਕਦੇ ਪੂਰਾ ਹੋ ਹੀ ਨਹੀਂ ਸਕਦਾ ਜੀ ਕਾਟਾ ਤਾਂ ਆ ਆਪਸਾ ਸਿੰਗਰ ਜਿਹੜਾ ਗਲਤੀ ਤਾਂ ਹੁਣ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੱਕਣੀ ਪਊਗੀ ਜਾਂ ਤਾਂ ਫਿਰ ਦਿਖਾਦਾ ਆਪਣੀ ਗਲਤੀ ਆ ਹਾਂ ਸਰਕਾਰ ਦੀ ਆ ਪਤਾ ਵੀ ਇੰਦਾ ਅਵਾਰਾ ਪਸ਼ੂ ਫਿਰ ਰਹੇ ਨੇ ਪਤਾ ਨਹੀਂ ਕਿੰਨੇ ਲੋਕ ਕਦੀ ਜਾਣਦੇ ਮੈਨੂੰ ਲੱਗਦਾ ਚਾਹੇ ਜੋ ਸਰਕਾਰ ਰਾਜ ਕਰ ਰਹੀ ਆ ਜਾਂ ਜਿਹੜੇ ਕਰਨਾ ਚਾਹੁੰਦੇ ਆ ਜੀ ਔਰ ਤੁਸੀਂ ਵੀ ਸਾਰੇ ਸਿਆਣੇ ਔਰ ਉਹਨਾਂ ਨੂੰ ਕੁਐਸਚਨ ਨੇ ਪੁੱਛਦਾ ਜੀ ਕਿ ਤੁਸੀਂ ਕੀ ਇਹਦੇ ਤੇ ਕਰ ਰਹੇ ਹੋ ਜਾਂ ਜੋ ਤੁਸੀਂ ਟੈਕਸ ਲੈ ਰਹੇ ਹੋ ਉਹ ਕਿੱਥੇ ਖਰਚਿਆ ਜਾ ਰਿਹਾ ਔਰ ਸਰਕਾਰ ਦੀ ਆਉਣ ਵਾਲੇ ਟਾਈਮ 'ਚ ਇਹਦੇ ਬਾਰੇ ਕੀ ਰਾਇਆ ਨਾ ਕੀ ਉਹਨਾਂ ਦੇ ਪਲਾਨ ਹੈਗੇ ਆ ਕੁਝ ਉਹਨਾਂ ਦੇ ਹੈ ਦਿਮਾਗ 'ਚ ਜਾਂ ਇਸੇ ਤਰ੍ਹਾਂ ਮਾਮਾ ਦੇ ਪੁੱਤ ਜਾਂਦੇ ਰਹਿਣਗੇ ਕਿਉਂਕਿ ਇਹ ਹੱਲ ਤੱਕ ਕਰਨੀ ਪਊਗਾ ਮੈਂ ਵੀ ਐਨੀਮਲ ਲਵਰ ਆ ਬੜਾ ਪਿਆਰ ਕਰਦਾ ਹਰ ਚੀਜ਼ ਨੂੰ ਪਰ ਇਨਸਾਨ ਦੀ ਕੀਮਤ ਦੇ ਨਾਲੋਂ ਕਿੰਨੀ ਵਗੇ ਥੱਲੇ ਹੋਇਆ ਨਹੀਂ ਹੈਗੀ ਔਰ ਰੱਖੋ ਆਪਣੇ ਘਰਾਂ ਦੇ ਵਿੱਚ ਪਾਲੋ ਜਿਨ੍ਹਾਂ ਨੂੰ ਸ਼ੌਕ ਆ ਪਰ ਇਹ ਨਹੀਂ ਕਿ ਉਹ ਸੜਕਾਂ ਦੇ ਉੱਪਰ ਘੁੰਮ ਕੇ ਐਂਡਾ ਸਾਡੇ ਬੱਚੇ ਸਾਡੇ ਜਾਂ ਮੁੰਡੇ ਹਨਾ ਐਂਡਾ ਜਾਣ ਇਹੋ ਜਿਹੜੇ ਤੁਸੀਂ ਹਮ ਤੁਹਾਨੂੰ ਵੀ ਪਤਾ ਹੀ ਹੈ ਟੈਕਸ ਲਿਆ ਜਾਂਦਾ ਤਾਂ ਫਿਰ ਕਿੰਨੀਆਂ ਕੋ ਸਰਕਾਰੀ ਇਹੋ ਜੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਨੂੰ ਸੰਭਾਲਦੀਆਂ ਨੇ ਜਾਂ ਮੇਰੇ ਤਾਂ ਕੋਈ ਨਿਗਾਹ ਹੈ ਨਹੀਂ ਜਿੰਨੀਆਂ ਵੀ ਸੰਸਥਾਵਾਂ ਵੀ ਨੇ ਉਹ ਵੀ ਪ੍ਰਾਈਵੇਟ ਲੋਕਾਂ ਦੀਆਂ ਨੇ ਜਿਹੜੀਆਂ ਆਮ ਲੋਕਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਸੋ ਇਹ ਕੋਈ ਨਾਮੁਮਕਿਨ ਚੀਜ਼ ਨਹੀਂ ਹੈ ਜੇ ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਸਾਰੇ ਪਸ਼ੂਆਂ ਨੂੰ ਆਮ ਜਿਹੜੇ ਆਵਾਰਾ ਫੁੱਟੇ ਆ ਦੋਨੇ ਚੀਜ਼ਾਂ ਇਹ ਨੇ ਜਿਹੜੇ ਇਹਨਾਂ ਨਾਲ ਤਾਂ ਕਦੇ ਵੀ ਨਹੀਂ ਇੱਦਾਂ ਜਾਣ ਜਾਣੀ ਚਾਹੀਦੀ ਜਿੱਥੇ ਸਰਕਾਰ হেলਮਟਾਂ ਦੇ ਟੈਕਸ ਆਪਣੇ ਚਲਾਨ ਕੱਟਦੀ ਆ ਸੇਫਟੀ ਬੈਲਟ ਕਿਸੇ ਦੀ ਨਾ ਹੋਵੇ ਔਰ ਸਪੀਡ ਥੋੜੀ ਹੁੰਦੀ ਆ ਉਹਦੇ ਤੇ ਤੁਸੀਂ ਚਲਾਨ ਉਹ ਵੀ ਕਰੋੜਾ ਰੁਪਈਆ ਅਸੀਂ ਦਿਨੇ ਆ ਸੋ ਜਦੋਂ ਕੋਈ ਸੇਫ ਉਹਦੀ ਉਹਦੀ ਸੇਫਟੀ ਵੀ ਪੂਰੀ ਆ ਉਹਨੇ ਹੈਲਮਟ ਵੀ ਪਾਇਆ ਉਹਦਾ ਬਾਈਕ ਵੀ ਵਧੀਆ ਉਹ ਜਾ ਵੀ ਸਹੀ ਸਪੀਡ ਤੇ ਰਿਆ ਤੇ ਫੇਰ ਅਚਾਨਕ ਦੋ ਟੱਠੇ ਲੜਦੇ ਉਹਦੇ ਵਿੱਚ ਬੱਚੇ ਤੇ ਉਹਦੇ ਲਈ ਕੌਣ ਜਿੰਮੇਵਾਰ ਆ? ਉਹਦਾ ਕੌਣ ਚਲਾਣ ਕਰੇ? ਕੀ ਦਾ ਘੱਟੇ ਇਹਦੇ ਵਿੱਚ? ਕਿਹਨੂੰ ਕਟਾਰੇ 'ਚ ਖੜਾ ਕਰੀ? ਕਿਸੇ ਨੂੰ ਤਾਂ ਇਹਦੀ ਜ਼ਿੰਮੇਵਾਰੀ ਲੈਣੀ ਪਊਗੀ। ਮੈਨੂੰ ਲੱਗਦਾ ਇਹਦੇ ਤੇ ਮਤਲਬ ਧਿਆਨ ਦੇਣ ਦੀ ਲੋੜ ਆ ਔਰ ਸਾਨੂੰ ਵੀ ਕੁਐਸਚਨ ਕਰਨ ਦੀ ਲੋੜ ਆ ਜਿੱਥੇ ਹੋਰ ਮੁੱਦੇ ਨੇ ਉੱਥੇ ਇਹ ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਜੀ। ਇਸਦਾ ਹੱਲ ਕੀ? ਠੀਕ ਜੀ। ਆ ਲਗਾਤਾਰ